ਬੇਵਕੂਫੀ ਆ, ਹੋਰ ਕਿਹੜੀ ਬੇਵਕੂਫੀ ਕੀਤੀ ਹੈ? ਕੀ ਕੀਤਾ ਉਹਨੇ? ਸਿੰਘਾਂ ਵਾਲਾ ਕੰਮ ਕੀਤਾ? ਦੱਸੋ। ਬੇਵਕੂਫਾਂ ਦਾ ਬੇਵਕੂਫ ਆ। ਜਿਹਦੇ ਚੇਲੇ ਚਪੱਟੇ ਉਹਦੇ ਪੋਸਟਰ ਲਾਈ ਜਾਂਦੇ ਆ ਵੀ ਕੌਮ ਦੇ ਰਾਖੇ, ਕੌਮ ਦੇ ਰਾਖੇ। ਕਿਹੜੀ ਕੌਮ ਦਾ ਕੰਮ ਕੀਤਾ ਦੱਸੋ? ਕੌਮ ਇਹ ਕਹਿੰਦੀ ਆ ਵੀ ਜਨਾਨੀਆਂ ਨਿਹੱਥਿਆਂ ਤੇ ਵਾਰ ਕਰ ਦੋ। ਪਹਿਲਾ ਸਿਧਾਂਤ ਹੀ ਇਹ ਆ, ਖਾਸ ਕਰਕੇ ਨਿਹੰਗ ਸਿੰਘਾਂ ਦਾ, ਨਿਹੱਥੇ ਤੇ ਵਾਰ ਨਹੀਂ ਕਰਨਾ, ਔਰਤ ਤੇ ਵਾਰ ਨਹੀਂ ਕਰਨਾ, ਬੱਚੇ ਤੇ ਵਾਰ ਨਹੀਂ ਕਰਨਾ, ਭੱਜੇ ਜਾਂਦੇ ਤੇ ਵਾਰ ਨਹੀਂ ਕਰਨਾ, ਸੁੱਤੇ ਪਏ ਤੇ ਵਾਰ ਨਹੀਂ ਕਰਨਾ, ਜੋ ਦਸਵੇਂ ਪਾਤਸ਼ਾਹ ਦੇ ਹੁਕਮ ਆ। ਥਾਣਾ ਆ, ਡੀਐਸਪੀ ਆ, ਐਸਪੀ ਆ, ਡੀਆਈਜੀ, ਸੋ ਬਹੁਤ ਕੁਛ ਆ, ਚੇਅਰਪਰਸਨ ਆ ਜਿਹੜੇ ਸੁਣਦੇ ਆ। ਇਦਾਂ ਦੇ ਫਿਰ ਰੋਜ਼ ਆਏ ਦਿਨ ਕਤਲ ਹੀ ਹੁੰਦੇ ਰਹਿਣ। ਜਦੋਂ ਨਾ ਵਿਆਹਾਂ ਦੇ ਵਿੱਚ ਬੋਲੀਆਂ ਹੁੰਦੀਆਂ, ਉਹ ਕਿੱਦਾਂ ਦੀਆਂ ਬੋਲੀਆਂ ਹੁੰਦੀਆਂ, ਠਰਕੀ ਪੁਣੇ ਵਾਲੀਆਂ। ਇਹਦਾ ਮਤਲਬ ਫਿਰ ਉੱਥੇ ਕੋਈ ਖੜਾ ਹੋਊਗਾ ਬੇਵਕੂਫ ਮਹਿਰੋਂ ਵਰਗਾ ਤੇ ਉਹ ਕਹੂਗਾ ਵੀ ਨਹੀਂ, ਬੁੜੀਆਂ ਨੇ ਗੰਦੀ ਬੋਲੀ ਪਾਤੀ ਜੀ। ਪੁਰਾਣੀਆਂ ਬੁੜੀਆਂ ਤੋਂ ਕਦੇ ਸੁਣ ਕੇ ਵੇਖਿਓ, ਮੈਂ ਬੱਚਿਆਂ ਨੂੰ ਵੀ ਕਹਿੰਦਾ ਵੀ ਸੁਣਿਓ ਜ਼ਰੂਰ। ਕਮਲ ਕੌਰ ਨੂੰ ਇਹ ਨਹੀਂ ਆਇਡੈਂਟੀਫਾਈ ਨਹੀਂ ਕਰਦਾ ਵੀ ਉਹ ਅਸ਼ਲੀਲਤਾ ਫੈਲਾਉਂਦੀ ਸੀ, ਬਹੁਤ ਵਧੀਆ ਕਰਦੀ ਸੀ, ਮੈਂ ਇਹ ਨਹੀਂ ਕਹਿ ਰਿਹਾ। ਜੇ ਐਡਾ ਹੀ ਸੂਰਮਾ ਸੀ ਫਿਰ ਉਹ ਭੱਜੇ 'ਚ ਲੈ ਕੇ 12-14 ਘੰਟੇ ਨਾਲ ਕਿਉਂ ਘੁਮਾਉਂਦਾ ਰਿਹਾ? ਗੱਲ ਮੈਂ ਇਹ ਕਰਦਾ ਵੀ ਇਹ ਸੂਰਮਾ, ਇਹਨੂੰ ਤੁਸੀਂ ਸੂਰਮਾ ਕਹਿ ਸਕਦੇ ਹੋ?
ਪੰਜਾਬ ਦੇ ਬਹੁਤਾਤ ਲੋਕ ਇਸ ਵੇਲੇ ਵਾਹ ਵਾਹ ਕਰ ਰਹੇ ਨੇ।
ਵਾਹ ਵਾਹ ਕਰਨ ਨੂੰ ਕੀ ਆ? ਭੇਡਾਂ ਨੇ ਵਾਹ ਵਾਹ ਕਰਨੀ ਹੁੰਦੀ ਆ, ਜਿੱਥੋਂ ਦੀ ਇੱਕ ਭੇਡ ਲੰਘ ਜਾਂਦੀ ਆ, ਪਿੱਛੋਂ ਦੀ ਬਾਕੀ ਨਾਲ ਲੰਘ ਜਾਂਦੇ, ਉਹਦੇ ਕਹਿੰਦੇ ਵੀ ਠੀਕ ਆ ਜੀ, ਬਈ ਆਹ ਹੁਣ ਪੁਲ ਪੱਕਾ ਹੀ ਆ। ਮੰਨ ਲਈ ਫਿਰ ਉਹਦੇ ਫੋਨ ਕਾਹਦੇ ਖੋਹੇ? ਉਹਦੇ ਫੋਨਾਂ ਦੇ ਪਾਸਵਰਡ ਕਿਉਂ ਮੰਗਦਾ ਸੀ? ਇਹ ਤਾਂ ਸਿੱਧ ਹੋ ਗਿਆ ਨਾ, ਜੋ ਇੱਕ ਫਿਲਮ ਜੀ ਤੁਰੀ ਫਿਰਦੀ ਆ। ਪਤਾ ਬਾਅਦ ਚ ਲੱਗਾ ਵੀ ਉਹਨਾਂ ਨੇ ਤਾਂ ਪਹਿਲਾਂ ਹੀ ਨਾ Fortuner ਗੱਡੀ ਦੇਣੀ ਕਰ ਦਿੱਤੀ ਸੀ, Fortuner ਦੀ ਮਾਰੀ ਸੈਲਫ ਤੇ ਮਹਿਰੋਂ ਹੋਣੀਂ ਦੌੜ ਗਏ। ਬਹੁਤ ਸਾਰੇ ਇਨਸੀਡੈਂਟ ਆ। ਜੇ ਇਹਨੂੰ ਜੇਲ੍ਹ ਦਾ ਡਰ ਹੁੰਦਾ ਫਿਰ ਉਹ ਕਤਲ ਨਾ ਕਰਦਾ। ਉਹਨੇ ਤੇ ਆਪਣਾ ਆਪ ਬਚਾਉਣ ਨੂੰ ਕਤਲ ਕੀਤਾ ਵੀ ਕੁਛ ਨਾ ਕੁਛ ਸੀ ਉਹਦਾ ਕੰਚਨ ਕੁਮਾਰੀ ਦੇ ਕੋਲ, ਤਾਂ ਬਚਾਉਣ ਲਈ ਉਹਦਾ ਕਤਲ ਕੀਤਾ, ਕਤਲ ਕਰਕੇ ਭੱਜ ਗਿਆ। ਜਿੱਥੇ ਉਹਦੇ ਆਕਾ ਗਏ, ਉਹ ਜਿੱਥੇ ਉਹ ਸਰਜਰੀਆਂ ਕਰਾ ਕੇ ਰਹੇ, ਉਧਰ ਨੂੰ ਜਾਊਗਾ ਹੀ।
ਕਿਹੜਾ ਆਕਾ ਹੈ?
ਆਕਾ ਉਹ ਜਿਹੜਾ ਵਾਰਸ ਪੰਜਾਬ ਵਾਲਾ, ਇਹ ਆਕਾ ਹੀ ਆ ਇਹਦਾ।
ਅੱਛਾ, ਅੰਮ੍ਰਿਤਪਾਲ।
ਹਾਂ, ਸਾਰਿਆਂ ਨੂੰ ਪਤਾ ਹੀ ਆ ਉਹ।
ਦੋਨੋਂ ਦੂਜੇ ਦੀ ਗੱਲ ਕਰ।
ਹਾਂ, ਦੂਜੇ ਦੀ ਉਹ ਆਕਾ ਜਿੱਥੋਂ ਉਹ ਸਰਜਰੀਆਂ ਕਰਾਉਂਦੇ ਆ, ਉਹਨੂੰ ਨਿਕਲ ਜੂ, ਕੀ ਪਤਾ ਕਿੱਧਰ ਨੂੰ ਨਿਕਲਣਾ ਉਹਨੇ। ਜੇ ਇਦਾਂ ਹੀ ਕਤਲ ਕਰ ਕਰਕੇ ਸਪੋਰਟਾਂ ਲੈਣੀਆਂ ਹੋਣ ਫਿਰ ਤੇ ਕੱਲ ਸਾਡਾ ਯੂਥ ਤੇ ਫਿਰ ਇਸੇ ਕੰਮ ਤੇ ਰਹੂਗਾ। ਡਰ ਦਾ ਮਾਹੌਲ ਹੀ ਪੈਦਾ ਕੀਤਾ ਨਾ ਮਹਿਰੋਂ ਨੇ। ਫਿਰ ਕੱਲ੍ਹ ਨੂੰ ਪੈਸਾ ਨਹੀਂ ਇਕੱਠਾ ਕਰਨਾ ਜਦੋਂ ਇਲੈਕਸ਼ਨ ਲੜਨੀ ਆ। ਉਦੋਂ ਤਾਂ 6363 ਵੋਟਾਂ ਪੈ ਗਈਆਂ ਸੀ ਸਿਮਰਨਜੀਤ ਮਾਨ ਵੱਲੋਂ ਜਦੋਂ ਇਲੈਕਸ਼ਨ ਲੜਿਆ। ਐਤਕੀ 2027 ਦੀ ਤਿਆਰੀ ਵੀ ਕਰਨੀ ਆ।
ਅੱਛਾ, ਮਹਿਰੋਂ ਇਲੈਕਸ਼ਨ ਲਈ ਕਰ ਰਿਹਾ ਸਾਰਾ ਕੁਝ।
ਹਾਂ, ਇਲੈਕਸ਼ਨ ਲਈ ਕਰ ਰਿਹਾ ਸਾਰਾ ਕੁਝ। ਜੋ ਕੰਚਨ ਕੁਮਾਰੀ ਦੇ ਨਾਲ ਪਹਿਲਾਂ ਇਹਨਾਂ ਦੀ ਸਾਂਠਗੰਢ ਸੀ, ਸਾਰਿਆਂ ਨੂੰ ਪਤਾ, ਉਹਦੇ ਨਾਲ ਇਹ ਬਾਹਰ ਗਿਆ, ਮਲੇਸ਼ੀਆ ਗਿਆ। ਜੇ ਉਹਨੂੰ ਪਰਵਾਹ ਹੀ ਨਹੀਂ ਹੈਗੀ ਜ਼ਿੰਦਗੀ ਦੀ, ਫਿਰ ਭੱਜਾ ਕਿਉਂ? ਫਿਰ ਖੜ ਜਾਂਦਾ ਉੱਥੇ, ਖੜ ਕੇ ਕਹਿੰਦਾ ਮੈਂ ਵੀ, ਉਹਨੇ ਤੇ ਆਪਣੇ ਨਾਲ ਦੇ ਰਗੜਾਤੇ ਵਿਚਾਰੇ ਉਹ।
ਸਤਿ ਸ਼੍ਰੀ ਅਕਾਲ, Daily Post Punjabi ਤੁਸੀਂ ਦੇਖ ਰਹੇ ਹੋ ਤੇ ਮੈਂ ਗਗਨ ਸ਼ੁਕਲਾ। ਬਠਿੰਡਾ ਦੇ ਵਿੱਚ ਕਮਲ ਕੌਰ ਭਾਬੀ ਦੇ ਕਤਲ ਤੋਂ ਬਾਅਦ ਜੇ ਜ਼ਿਕਰ ਕਰਿਆ ਜਾਵੇ ਤਾਂ ਦੋ ਸਿੰਘ ਜਿਹੜੇ ਨੇ ਉਹ ਗ੍ਰਿਫਤਾਰ ਹੋ ਚੁੱਕੇ ਨੇ ਤੇ ਭਾਈ ਅੰਮ੍ਰਿਤਪਾਲ ਮਹਿਰੋਂ ਇਸ ਵੇਲੇ ਬਠਿੰਡਾ ਪੁਲਿਸ ਮੁਤਾਬਕ ਦੁਬਈ ਫਰਾਰ ਹੋ ਚੁੱਕਿਆ। ਪੂਰੇ ਘਟਨਾਕ੍ਰਮ ਤੇ ਗੱਲਬਾਤ ਕਰਾਂਗੇ। ਨਿਹੰਗ ਸਿੰਘ ਬਾਬਾ ਕੁਲਜੀਤ ਸਿੰਘ ਸਾਡੇ ਨਾਲ ਨੇ, ਗੱਲਬਾਤ ਕਰਦੇ ਹਾਂ। ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਡੇਲੀ ਪੋਸਟ ਵਾਲਿਆਂ ਦੀ ਸਾਰੀ ਟੀਮ ਦਾ ਬਹੁਤ ਬਹੁਤ ਧੰਨਵਾਦ।
ਬਾਬਾ ਜੀ, ਪੂਰੇ ਘਟਨਾਕ੍ਰਮ ਨੂੰ ਤੁਸੀਂ ਸਮਝ ਚੁੱਕੇ ਹੋ, ਕਮਲ ਕੌਰ ਭਾਬੀ ਦੇ ਕਤਲ ਨੂੰ ਕਿਵੇਂ ਦੇਖਦੇ ਹੋ?
ਦੇਖੋ ਜੀ, ਉਹ ਜਿਹੜਾ ਕਤਲ ਕੀਤਾ ਨਾ ਮਹਿਰੋਂ ਨੇ, ਉਹ ਭਰੋਸੇ 'ਚ ਲੈ ਕੇ ਕੀਤਾ।
ਪਹਿਲਾਂ ਉਹਨੂੰ ਘਰੋਂ ਬੁਲਾਇਆ ਗਿਆ, ਬੁਲਾ ਕੇ ਦੋ ਤਿੰਨ ਗੱਡੀਆਂ ਸੀ ਪੁਲਿਸ ਦੇ ਮੁਤਾਬਕ, ਜੋ ਉਹਦੇ ਸਾਥੀ ਜਦੋਂ ਰਿਮਾਂਡ ਤੇ ਚੜ੍ਹੇ ਉਹਨਾਂ ਨੇ ਦੱਸਿਆ ਨਾ, ਤੇ ਉਹਨੂੰ ਭਰੋਸੇ 'ਚ ਲੈ ਕੇ ਉਹਨੂੰ ਕਹਿੰਦੇ ਵੀ ਆ ਜਾ ਤੇਰੀ ਗੱਡੀ ਠੀਕ ਕਰਾਉਂਦੇ ਆ, ਆ ਜਾ। ਮੁੜ ਕੇ ਉੱਥੇ ਗੈਰੇਜ ਤੇ ਲੈ ਗਏ, ਉਹਨੂੰ 12-1 ਵਜੇ ਤੱਕ ਘੁਮਾਉਂਦੇ ਰਹੇ, ਫਿਰ ਉਹਦਾ ਫੋਨ ਖੋਹਦੇ ਰਹੇ। ਜਦੋਂ ਫੋਨ ਦੇ ਦਿੱਤੇ, ਪਾਸਵਰਡ ਦੇ ਦਿੱਤੇ, ਫਿਰ ਉਹਦੇ ਗਲ 'ਚ ਹਜੂਰੀਆ ਜਾਂ ਪਰਨਾ ਕਮਰ ਕੱਸਾ ਕਹਿ ਲਓ ਕੁਛ ਕਹਿ ਕੇ ਉਹਦਾ ਗਲ ਘੁੱਟ ਕੇ ਉਹਨੂੰ ਉਸੇ ਗੱਡੀ 'ਚ ਹੀ ਛੱਡ ਦਿੱਤਾ। ਮੁੜ ਕੇ ਫਿਰ ਗੱਡੀ ਛੱਡਣ ਆ ਗਏ, ਛੱਡ ਕੇ ਆਣ ਕੇ ਤੇ ਫਿਰ ਜੀ ਉਹ ਕਮਰ ਕੱਸਾ ਲੈਣ ਦੁਬਾਰਾ ਆਏ, ਜਦ ਤੱਕ ਤੇ ਮਹਿਰੋਂ ਹੋਣੀਂ ਫਰਾਰ ਸੀ। ਠੀਕ ਹੈ ਨਾ? ਇਹ ਕਤਲ ਜਿਹੜਾ ਆ ਭਰੋਸੇ ਦੇ ਵਿੱਚ ਲੈ ਕੇ ਹੋਇਆ। ਜੇ ਕਤਲ ਉਹਨੇ ਕਰਨਾ ਹੀ ਸੀ ਨਾ, ਜੇ ਉਹ ਸੂਰਮਤਾ ਹੀ ਕਰਨੀ ਸੀ, ਆ ਜਿਹੜਾ ਅਸਲੀ ਸਿੱਖ ਆ ਜਾਂ ਅਸਲੀ ਸੂਰਮਾ ਨਾ, ਉਹਦਾ ਪਹਿਲਾ ਸਿਧਾਂਤ ਹੀ ਇਹ ਆ, ਖਾਸ ਕਰਕੇ ਨਿਹੰਗ ਸਿੰਘਾਂ ਦਾ, ਨਿਹੱਥੇ ਤੇ ਵਾਰ ਨਹੀਂ ਕਰਨਾ, ਔਰਤ ਤੇ ਵਾਰ ਨਹੀਂ ਕਰਨਾ, ਬੱਚੇ ਤੇ ਵਾਰ ਨਹੀਂ ਕਰਨਾ, ਭੱਜੇ ਜਾਂਦੇ ਤੇ ਵਾਰ ਨਹੀਂ ਕਰਨਾ, ਸੁੱਤੇ ਪਏ ਤੇ ਵਾਰ ਨਹੀਂ ਕਰਨਾ, ਜੋ ਦਸਵੇਂ ਪਾਤਸ਼ਾਹ ਦੇ ਹੁਕਮ ਆ। ਪਰ ਜੇ ਹੋਵੇ ਅਸਲੀ ਨਿਹੰਗ ਸਿੰਘ, ਅਸਲੀ ਸਿੱਖ ਹੋਵੇ। ਹੁਣ ਜਨਰਲ ਵੈਦੀਆ ਮਾਰਿਆ ਜਾਂ ਆਪਣੇ ਬਾਹਰ ਲਾ ਲਓ ਰਬੈਰੋ ਕਾਂਡ ਹੋਇਆ, ਉਹਨਾਂ ਦੀ ਜਨਾਨੀ ਉਹਦੇ ਉੱਤੇ ਲੰਮੀ ਪੈ ਗਈ ਸੀ, ਸਿੰਘਾਂ ਨੇ ਸੀ ਗੋਲੀ ਨਹੀਂ ਸੀ ਚਲਾਈ, ਕਹਿੰਦੇ ਨਹੀਂ ਜਨਾਨੀ ਉੱਤੇ ਲੰਮੀ ਪੈ ਗਈ। ਜਨਾਨੀ ਦਾ ਕਹਿੰਦੇ ਕੀ ਕਸੂਰ ਆ? ਜੋ ਵੀ ਕੀਤਾ ਬੰਦੇ ਨੇ ਕੀਤਾ ਨਾ, ਠੀਕ ਹੈ ਨਾ? ਜੇ ਉਹਨੇ ਕੁਝ ਕੀਤਾ ਵੀ ਸੀ ਤੇ ਕਾਨੂੰਨ ਸਜ਼ਾ ਦਿੰਦਾ ਉਹਨੂੰ। ਇੱਥੇ ਵੱਖ-ਵੱਖ ਟੀਮਾਂ ਬਣੀਆਂ, ਥਾਣਾ ਆ, ਡੀਐਸਪੀ ਆ, ਐਸਪੀ ਆ, ਡੀਆਈਜੀ, ਸੋ ਬਹੁਤ ਕੁਛ ਆ, ਚੇਅਰਪਰਸਨ ਆ ਜਿਹੜੇ ਸੁਣਦੇ ਆ। ਇਦਾਂ ਦੇ ਫਿਰ ਰੋਜ਼ ਆਏ ਦਿਨ ਕਤਲ ਹੀ ਹੁੰਦੇ ਰਹਿਣ, ਲੱਖ ਲੋਕੀ ਫਿਲਮਾਂ ਬਣਾਈ ਜਾਂਦੇ ਆ, ਮਹਿਰੋਂ ਨੇ ਉਹਨਾਂ ਨੂੰ ਕਿਉਂ ਨਹੀਂ ਮਾਰਿਆ? ਇਹ ਫਿਰ ਸਾਡਾ ਪੰਜਾਬ ਕਿੱਧਰ ਨੂੰ ਤੁਰ ਪਿਆ? ਫਿਰ ਪੰਜਾਬ ਫਿਰ ਤੁਰ ਕਿੱਧਰ ਨੂੰ ਪਿਆ? ਵੀ ਠੀਕ ਆ ਵੀ ਇੱਕ ਬੰਦੇ ਨੇ ਕੋਈ, ਤੁਸੀਂ ਕਦੀ ਬੋਲੀਆਂ ਸੁਣੀਆਂ, ਆਪਾਂ ਸੁਣੀਆਂ ਜਦੋਂ ਨਾ ਵਿਆਹਾਂ ਦੇ ਵਿੱਚ ਬੋਲੀਆਂ ਹੁੰਦੀਆਂ, ਉਹ ਕਿੱਦਾਂ ਦੀਆਂ ਬੋਲੀਆਂ ਹੁੰਦੀਆਂ ਠਰਕੀ ਪੁਣੇ ਵਾਲੀਆਂ। ਇਹਦਾ ਮਤਲਬ ਫਿਰ ਉੱਥੇ ਕੋਈ ਖੜਾ ਹੋਊਗਾ ਬੇਵਕੂਫ ਮਹਿਰੋਂ ਵਰਗਾ ਤੇ ਉਹ ਕਹੂਗਾ ਵੀ ਨਹੀਂ ਬੁੜੀਆਂ ਨੇ ਗੰਦੀ ਬੋਲੀ ਪਾਤੀ ਜੀ। ਪੁਰਾਣੀਆਂ ਬੁੜੀਆਂ ਤੋਂ ਕਿਤੇ ਸੁਣ ਕੇ ਵੇਖਿਓ, ਮੈਂ ਬੱਚਿਆਂ ਨੂੰ ਵੀ ਕਹਿੰਦਾ ਵੀ ਸੁਣਿਓ ਜ਼ਰੂਰ, ਠੀਕ ਹੈ ਨਾ ਜੀ? ਤੇ ਉਹ ਫਿਰ ਉੱਥੇ ਕਤਲ ਕਰਨਗੇ ਫਿਰ ਨਹੀਂ ਨਹੀਂ ਵੀ ਅਸ਼ਲੀਲਤਾ ਫੈਲ ਗਈ।
ਮਹਿਰੋਂ ਨੂੰ ਬੇਵਕੂਫ ਕਹਿ ਰਹੇ ਹੋ ਤੁਸੀਂ?
ਬੇਵਕੂਫੀ ਆ, ਹੋਰ ਕਿਹੜੀ ਬੇਵਕੂਫੀ ਕੀਤੀ ਹੈ? ਕੀ ਕੀਤਾ ਉਹਨੇ? ਸਿੰਘਾਂ ਵਾਲਾ ਕੰਮ ਕੀਤਾ? ਦੱਸੋ ਤੁਸੀਂ। ਬੇਵਕੂਫਾਂ ਦਾ ਬੇਵਕੂਫ ਆ। ਕੋਈ ਸਿੰਘਾਂ ਵਾਲੀ ਗੱਲ ਕੀਤੀ ਆ? ਜੋ ਜਿਹੜਾ ਉਹਦੇ ਖੂਨ 'ਚ ਸੀ ਉਹ ਕੰਮ ਕਰ ਗਿਆ ਉਹ।
ਬੜਾ ਪਿਛੋਕੜ ਕਿਰਦਾਰ ਤੇ ਸਵਾਲ ਖੜੇ ਕਰ ਰਹੇ ਹੋ।
ਹਾਂ, ਸਵਾਲ ਬਿਲਕੁਲ, ਜਿਹੜਾ ਜਿੱਦਾਂ ਦਾ ਬੰਦਾ ਹੁੰਦਾ, ਜਿਹੜੇ ਮੰਨ ਲਓ ਮੈਂ ਸਿੱਖ ਧਰਮ 'ਚ ਜੰਮਿਆ, ਜੇ ਮੈਂ ਸਿੱਖਾਂ ਦਾ ਨਹੀਂ ਹੋਇਆ ਤਾਂ ਮੈਂ ਕਿਹਦਾ ਹੋ ਜਾਊਂਗਾ? ਮੰਨ ਲਓ ਕੋਈ ਹਿੰਦੂ ਧਰਮ 'ਚ ਜੰਮਿਆ, ਜੇ ਉਹ ਹਿੰਦੂ ਨਹੀਂ ਰਹਿ ਸਕਿਆ ਤਾਂ ਫਿਰ ਦੂਜੇ ਧਰਮ 'ਚ ਜਾਊਗਾ, ਫਿਰ ਉੱਥੇ ਦਾ ਉੱਥੇ ਦਾ ਬਣ ਜਾਊਗਾ ਉਹ।
ਤੁਸੀਂ ਐਕਸੈਪਟ ਨਹੀਂ ਕਰਦੇ
ਦੇਖੋ ਗੱਲ ਇਹ ਆ, ਮਹਿਰੋਂ ਨੂੰ ਕੌਮ ਰਿਸਪੈਕਟ ਕਰਦੀ ਆ।
ਮਹਿਰੋਂ ਨੂੰ?
ਮਹਿਰੋਂ ਤੇ ਆਪ ਕਹੀ ਜਾਂਦਾ ਵੀ ਲੋਕੀ ਮੇਰੇ ਪਿੱਛੇ ਨਹੀਂ ਲੱਗਦੇ। ਇਹਦੀ ਇੰਟਰਵਿਊ ਸੁਣ ਲਿਓ, ਮੇਰੇ ਲੋਕੀ ਮੇਰੇ ਪਿੱਛੇ ਨਹੀਂ ਲੱਗਦੇ, ਮੈਂ ਮੁਸਲਮਾਨਾਂ ਦਾ ਮੁੰਡਾ, ਮੈਂ ਜੇ ਹੁੰਦਾ ਜੱਟਾਂ ਦਾ।
ਹਾਂ,
ਪਹਿਲੀ ਗੱਲ ਤਾਂ ਸਿੱਖਾਂ ਦੇ ਵਿੱਚ ਜਾਤ ਪਾਤ ਹੀ ਹੈ ਨਹੀਂ। ਜੇ ਉਹ ਜਾਤ ਪਾਤ ਮੰਨ ਕੇ ਚੱਲਿਆ ਆ, ਸਾਰਾ ਕੁਝ ਮੰਨ ਕੇ ਚੱਲਿਆ, ਤਾਂ ਫਿਰ ਲੋਕੀ ਕਿਉਂ ਮੰਨਣ ਜੀ? ਠੀਕ ਆ, ਫਿਰ ਜਥੇਬੰਦੀਆਂ ਕਿਉਂ ਮੰਨਣ, ਫਿਰ ਕੌਮ ਕਿਉਂ ਮੰਨੇ? ਠੀਕ ਹੈ ਨਾ ਜੀ? ਇੱਦਾਂ ਤਾਂ ਕੱਲ੍ਹ ਨੂੰ ਕਹਿ ਦੂਗਾ ਵੀ ਮੇਰੀ ਆਹ ਕੁਰਬਾਨੀ ਹੋ ਗਈ। ਉਹ ਤਾਂ ਆਪਣੇ ਆਪ ਨੂੰ ਕੁਰਬਾਨੀ ਦੱਸਦਾ ਨਾ, ਮੈਨੂੰ ਕੱਲ੍ਹ ਦੱਸਦਾ ਜਥੇਦਾਰ ਲਾ ਦੋ ਮੇਰੀ ਕੁਰਬਾਨੀ ਹੈ। ਉਹ ਤਾਂ ਫਿਰ ਰਾਜੋਆਣਾ ਸਾਹਿਬ ਦੇ ਬਰਾਬਰ ਬਹਿ ਜੂ ਜਾ ਕੇ।
ਇੱਕ ਜਨਾਨੀ ਮਾਰ ਕੇ ਉਹ ਸੂਰਮਤਾ ਹੀ ਦੱਸਦਾ ਆਪਣੇ ਆਪ ਨੂੰ। ਉਹ ਕਹੀ ਜਾਂਦੇ ਉਹਦੇ ਜਿਹਦੇ ਚੇਲੇ ਚਪੱਟੇ ਉਹਦੇ ਪੋਸਟਰ ਲਾਈ ਜਾਂਦੇ ਆ ਵੀ ਕੌਮ ਦੇ ਰਾਖੇ, ਕੌਮ ਦੇ ਰਾਖੇ। ਕਿਹੜੀ ਕੌਮ ਦਾ ਕੰਮ ਕੀਤਾ ਦੱਸੋ? ਕੌਮ ਇਹ ਕਹਿੰਦੀ ਆ ਵੀ ਜਨਾਨੀਆਂ ਨੇ ਹੱਥੀਆਂ ਤੇ ਵਾਰ ਕਰ ਦੋ।
ਉਹ ਕਹਿੰਦੇ ਵੀ ਅਸੀਂ ਪੰਜਾਬ ਦੇ ਵਿੱਚ ਗੰਦ ਨਹੀਂ ਪਾਉਣ ਦੇਣਾ, ਕਹਿੰਦੇ ਜੇ ਜੇਲ੍ਹ ਜਾਣਾ ਹੀ ਆ ਤਾਂ 5-7 ਨੂੰ ਹੋਰ ਫੜਕਾ ਕੇ ਜਾਓ।
ਤੇ ਫਿਰ ਪੰਜ ਸੱਤ ਜੇ ਰਾੜ ਕੇ ਜਾਣਾ ਹੀ ਸੀ ਤੇ ਫਿਰ ਉਹਨੂੰ ਧੋਖੇ 'ਚ ਲੈ ਕੇ ਕਿਉਂ ਮਾਰਦਾ? ਫਿਰ ਉਹਦੇ ਘਰੇ ਗਿਆ ਸੀ, ਸਾਰਾ ਕੁਝ ਉਹਦਾ ਪਾਸਪੋਰਟ ਵੀ ਚੱਕ ਲਿਆ ਉੱਥੋਂ, ਸਾਰਾ ਕੁਝ ਚੱਕ ਲਿਆ ਇਹ, ਠੀਕ ਹੈ ਨਾ? ਵੀ ਉਹਦੇ ਘਰੇ ਹੀ ਗੋਲੀਆਂ ਮਾਰ ਦਿੰਦਾ ਜੇ ਐਡਾ ਹੀ ਸੂਰਮਾ ਸੀ, ਫਿਰ ਉਹਨੂੰ ਭੱਚੇ 'ਚ ਲੈ ਕੇ 12-14 ਘੰਟੇ ਨਾਲ ਕਿਉਂ ਘੁਮਾਉਂਦਾ ਰਿਹਾ? ਗੱਲ ਮੈਂ ਇਹ ਕਰਦਾ, ਗੱਲ ਮੈਂ ਕਮਲ ਕੌਰ ਨੂੰ ਇਹ ਨਹੀਂ ਆਇਡੈਂਟੀਫਾਈ ਨਹੀਂ ਕਰਦਾ ਵੀ ਉਹ ਅਸ਼ਲੀਲਤਾ ਫੈਲਾਉਂਦੀ ਸੀ, ਬਹੁਤ ਵਧੀਆ ਕਰਦੀ ਸੀ, ਮੈਂ ਇਹ ਨਹੀਂ ਕਹਿ ਰਿਹਾ। ਮੈਂ ਇਹ ਕਹਿ ਰਿਹਾ ਵੀ ਜਿਹੜਾ ਕਤਲ ਹੋਇਆ ਭਰੋਸੇ 'ਚ ਲੈ ਕੇ ਹੋਇਆ। ਜੇ ਤੂੰ ਮਾਰਨਾ ਸੀ ਤੂੰ ਸ਼ਰੇਆਮ ਮਾਰਦਾ, ਸੂਰਮੇ ਵਾਲੀ ਗੱਲ ਕਰਦਾ, ਸਰੈਂਡਰ ਕਰਦਾ ਪੁਲਿਸ ਨੂੰ। ਗੱਲ ਤੇ ਉਹਨੇ ਉਦਾਹਰਨ ਤੇ ਦੇਤੀ ਇੰਦਰਾ ਗਾਂਧੀ ਦੀ ਵੀ ਇੰਦਰਾ ਗਾਂਧੀ ਮਾਰੀ ਸਿੰਘਾਂ ਨੇ, ਜੇ ਕੀਤੀ। ਜਾਂ ਤੁਸੀਂ ਇਹ ਕਹਿ ਦੋ ਜੀ ਔਰਤ ਮਾਰਨ ਤੇ ਸਜ਼ਾ ਘੱਟ ਆ ਤੇ ਬੰਦਾ ਮਾਰਨ ਤੇ ਘੱਟ ਆ। ਜੇ ਉਹਨਾਂ ਨੇ ਇੰਦਰਾ ਗਾਂਧੀ ਮਾਰੀ ਤਾਂ ਉਹਨਾਂ ਨੇ ਸ਼ਰੇਆਮ ਮਾਰੀ, ਮੋਹਰੋਂ ਠੋਕ ਕੇ, ਹਿੱਕ ਠੋਕ ਕੇ ਮਾਰੀ, ਅਗਲੇ ਭੱਜੇ ਤਾਂ ਨਹੀਂ, ਉਹਦੀਆਂ ਫਾਈਲਾਂ ਤਾਂ ਨਹੀਂ ਖੋਹੀਆਂ, ਉਹਦੇ ਗਲ 'ਚ ਪਰਨਾ ਤਾਂ ਨਹੀਂ ਪਾਇਆ, ਭਰੋਸੇ 'ਚ ਤਾਂ ਨਹੀਂ ਲੈ ਕੇ ਮਾਰਿਆ, ਅਗਲੇ ਨੇ ਦੱਸ ਕੇ ਮਾਰਿਆ ਬੀਬੀ ਤੇਰਾ ਟਾਈਮ ਆ ਗਿਆ, ਠੀਕ ਹੈ ਨਾ? ਇਹ ਵੀ ਦੱਸਦਾ ਫਿਰ ਜੇ ਸੂਰਮਾ ਸੀ ਤੇ ਆਪਣੇ ਆਪ ਨੂੰ ਕੰਪੈਰੀਜ਼ਨ ਸੂਰਮਿਆਂ ਨਾਲ ਕਰਦਾ। ਮੈਂ ਉਹ ਗੱਲ ਕਰਦਾ ਵੀ ਇਹ ਸੂਰਮਾ, ਇਹਨੂੰ ਤੁਸੀਂ ਸੂਰਮਾ ਕਹਿ ਸਕਦੇ ਆ?
ਪੰਜਾਬ ਦੇ ਬਹੁਤਾਤ ਲੋਕ ਇਸ ਵੇਲੇ ਵਾਹ ਵਾਹ ਕਰ ਰਹੇ ਨੇ।
ਵਾਹ ਵਾਹ ਕਰਨ ਨੂੰ ਕੀ ਆ? ਭੇਡਾਂ ਨੇ ਵਾਹ ਵਾਹ ਕਰਨੀ ਹੁੰਦੀ ਆ। ਜਿੱਥੋਂ ਦੀ ਇੱਕ ਭੇਡ ਲੰਘ ਜਾਂਦੀ ਆ, ਪਿੱਛੋਂ ਦੀ ਬਾਕੀ ਨਾਲ ਲੰਘ ਜਾਂਦੇ, ਉਹਦੇ ਕਹਿੰਦੇ ਵੀ ਠੀਕ ਆ ਜੀ ਬਈ ਆਹ ਹੁਣ ਪੁਲ ਪੱਕਾ ਹੀ ਆ। ਪੰਜਾਬ ਦੇ ਵਿੱਚ ਕਿੰਨੇ ਘਰ ਚਿੱਟਿਆਂ ਨੇ ਬਰਬਾਦ ਕਰ ਦਿੱਤੇ, ਮਹਿਰੋਂ ਉਹਨਾਂ ਦਾ ਸੋਧਾ ਲਾਇਆ? ਇੱਥੇ ਗਾਤਰੇ ਪਾ ਪਾ ਕੇ ਚਿੱਟਾ ਵੇਚੀ ਜਾਂਦੇ ਆ, ਗਾਤਰੇ ਪਾ ਪਾ ਗਲਤ ਕੰਮ ਕਰੀ ਜਾਂਦੇ, ਚੋਲੇ ਪਾ ਪਾ ਕੇ ਗਲਤ ਕੰਮ ਕਰੀ ਜਾਂਦੇ, ਮਹਿਰੋਂ ਨੇ ਉਹਦਾ ਕਿੰਨਾ ਕੁ ਸੋਧਾ ਲਾਤਾ? ਲੱਖਾਂ ਕੁੜੀਆਂ ਚਿੱਟਾ ਪੀਂਦੀਆਂ, ਲੱਖਾਂ ਹੀ ਕੁੜੀਆਂ ਨੌਜਵਾਨਾਂ ਤੇ ਪਰਚੇ ਕਰਾਈ ਜਾਂਦੇ ਨੇ, ਨਜਾਇਜ਼ ਧੰਦਾ ਹੋਈ ਜਾਂਦਾ, ਹੋਟਲਾਂ 'ਚ ਘੁੰਮੀ ਜਾਂਦੇ, ਮਨਾਲੀ ਕੀ ਕੁਛ ਗੰਦ ਪਿਆ, ਠੀਕ ਹੈ ਨਾ? ਉਹਨਾਂ ਨੂੰ ਕਿੰਨਿਆਂ ਕੁ ਨੂੰ ਸੋਧਾ ਲਾਤਾ ਕਿ ਇਹਨੂੰ ਇਹ ਹੀ ਕਿਉਂ ਦਿਸੀ? ਜੇ ਚਲੋ ਠੀਕ ਹੈ ਇਹਨੂੰ ਦਿਸ ਪਈ, ਚਲੋ ਇਹਦੀ ਨਿਗਾਹ ਪੈ ਗਈ, ਮੰਨ ਲਈ, ਫਿਰ ਉਹਦੇ ਫੋਨ ਕਾਹਦੇ ਖੋਹੇ ਹੁੰਦੇ? ਫਿਰ ਫੋਨਾਂ ਦੇ ਪਾਸਵਰਡ ਕਿਉਂ ਮੰਗਦਾ ਸੀ? ਇਹ ਤਾਂ ਸਿੱਧ ਹੋ ਗਿਆ ਨਾ। ਅੱਜ ਉਹ ਇੱਕ ਫਿਲਮ ਜੀ ਤੁਰੀ ਫਿਰਦੀ ਆ, ਫਿਲਮ ਤੁਰੀ ਫਿਰਦੀ, ਉਹ ਵੇਖ ਹੀ ਲਈ ਸਾਰਿਆਂ ਨੇ ਵੀ ਉਹ ਸ਼ੇਅਰ ਕਰਨ ਵਾਲੀ ਨਹੀਂ ਗੀ। ਇਹਦਾ ਮਤਲਬ ਫੋਨ ਜਿਹਦੇ ਕੋਲ ਆ ਉਹਦੇ ਕੋਲ ਆ ਤੇ ਤਾਂ ਹੀ ਉਹਨੇ ਵਾਇਰਲ ਕੀਤੀ ਆ।
ਅੱਛਾ, ਵੀ ਮਹਿਰੋਂ ਵਾਇਰਲ ਕਰ
ਤੇ ਹੋਰ ਕੌਣ ਕਰ ਰਿਹਾ ਇਹ? ਫਾਇਦਾ ਕਿਹਨੂੰ ਇਸ ਚੀਜ਼ ਦਾ? ਦੇਖੋ ਤਾਂ ਸਹੀ ਤੁਸੀਂ, ਹੀਰੋ ਕੌਣ ਬਣ ਰਿਹਾ? ਫਿਰ ਦੂਜੀ ਗੱਲ, ਜਿੱਦਣ ਕਹਿੰਦੇ ਸੀ ਤੇ ਯਕੀਨ ਨਹੀਂ ਕਰਨਾ, ਇਹ ਕਿਉਂ ਕਿਹਾ ਗਿਆ ਸੀ ਇਹ ਤੁਹਾਨੂੰ ਦੱਸ ਦਿੰਨਾ। ਅਨੰਦਪੁਰ ਸਾਹਿਬ ਘਟਨਾ ਹੋਈ ਸੀ ਬੇਅਦਬੀ ਦੀ, ਮਹਾਰਾਜ ਦੀ ਤਾਬਿਆ ਦੇ ਆਲੂ ਨਾ ਬੀੜੀ ਪੀ ਕੇ ਕਿਸੇ ਕੋਈ ਸੀਗਾ ਸਿਰ ਫਿਰਿਆ, ਉਹਨੇ ਸਿੱਟੀ ਸੀ ਤੇ ਸ਼੍ਰੋਮਣੀ ਕਮੇਟੀ ਨੇ ਫੜ ਲਈ ਸੀ। ਇਹ ਪਹੁੰਚ ਗਏ ਜੀ ਉੱਥੇ ਫਟਾਫਟ ਫਟਾਫਟ ਜਾ ਕੇ ਇਹਨੇ ਬੰਦੇ ਨੂੰ ਉੱਥੋਂ ਭਜਾ ਕੇ ਪੁਲਿਸ ਦੇ ਹਵਾਲੇ ਕਰਤਾ ਤੇ ਆਣ ਕੇ ਉੱਥੇ ਤਖਤ ਸਾਹਿਬ ਦੇ ਲਾਗੇ ਖੜ ਕੇ ਆਣ ਕੇ ਬੰਦਾ ਮੇਰੀ ਕਸਟਡੀ 'ਚ ਆ, ਇੱਦਾਂ ਹੀ ਕਰਦਾ ਸੀ। ਵੀਡੀਓ ਦੇਖੀ ਨਾ ਤੁਸੀਂ ਵੀ? ਉਹ ਬੰਦਾ ਮੇਰੀ ਕਸਟਡੀ 'ਚ ਆ, ਮੈਂ 4 ਦਿਨਾਂ 'ਚ ਕੇਸ ਲਾਗੇ ਲਾ ਦੂੰ, ਮੈਂ ਇਹ ਕਰ ਦੂੰ, ਮੈਂ ਉਹ ਕਰ ਦੂੰ, ਟੈਨਸ਼ਨ ਨਾ ਲਿਓ, ਇਹ ਨਾ ਕਰੋ। 4 ਦਿਨ ਬੇਵਕੂਫ ਬਣਾਉਂਦਾ ਰਿਹਾ। ਜਦੋਂ ਸਿੱਖ ਜਥੇਬੰਦੀਆਂ ਉੱਥੇ ਪਹੁੰਚਣਾ ਸ਼ੁਰੂ ਹੋ ਗਈਆਂ ਵੀ 4 ਦਿਨ ਹੋ ਗਿਆ, ਹਲੇ ਕੁਝ ਹੋਇਆ ਕਿਉਂ ਨਹੀਂ? ਪਹਿਲਾਂ ਮਹਿਰੋਂ ਨੂੰ ਅੱਗੇ ਲਾਇਆ ਸੀ, ਠੀਕ ਆ ਨਾ ਜੀ? ਫਿਰ ਇਹਨੇ ਆਪਦੇ ਨਾਲ ਦਾ ਇੱਕ ਬੰਦਾ ਟਾਵਰ ਤੇ ਚੜ੍ਹਾਤਾ ਵੀ ਤੂੰ ਟਾਵਰ ਤੇ ਚੜ੍ਹ ਜਾ, ਵੀ ਹੁਣ ਸੰਗਤ ਆਪਣੇ ਦੁਆਲੇ ਹੋਣ ਲੱਗੀ। ਸੰਗਤ ਨੇ ਫਿਰ ਉੱਥੋਂ ਭਜਾਇਆ ਇਹਨੂੰ। ਪਤਾ ਬਾਅਦ ਚ ਲੱਗਾ ਵੀ ਉਹਨਾਂ ਨੇ ਤਾਂ ਪਹਿਲਾਂ ਇਹਨਾਂ Fortuner ਗੱਡੀ ਦੇਣੀ ਕਰ ਦਿੱਤੀ ਸੀ।
ਤੇ ਮਹਿਰੋਂ ਨੂੰ, ਤੇ Fortuner ਦੀ ਮਾਰੀ ਸੈਲਫ ਤੇ ਮਹਿਰੋਂ ਹੁਣੀ ਦੌੜ ਗਏ। ਬਹੁਤ ਸਾਰੇ ਇਨਸੀਡੈਂਟ ਆ। ਆ ਪ੍ਰੋਡਿਊਸਰ DDX ਵਾਲਾ ਜਿਹੜਾ, ਉਹਨੇ ਸਪਸ਼ਟ ਕਿਹਾ, ਉਹਦੀ ਵੀਡੀਓ ਪਈ ਨੈੱਟ ਤੇ, ਮੈਂ ਤੁਹਾਨੂੰ ਵੀ ਦੇ ਦਿੰਦਾ, ਚਲਾ ਦਿਓ। ਉਹ ਕਹਿੰਦਾ ਮੇਰੇ ਕੋਲ 90,000 ਰੁਪਈਆ ਪਹਿਲਾਂ ਮੰਗਿਆ ਸੀ, ਮੈਂ 90,000 ਰੁਪਈਆ ਦਿੱਤਾ।
ਤੁਸੀਂ ਵੱਡਾ ਇਲਜ਼ਾਮ ਲਾ ਰਹੇ ਹੋ ਕਿ
ਮੈਂ ਕਿਹਾ ਜੀ ਮੈਂ ਤੁਹਾਨੂੰ ਵੀਡੀਓ ਦੇ ਦੂੰਗਾ, ਵੀਡੀਓ ਦਊਂਗਾ, ਚਲਾਉਣੀ ਜ਼ਰੂਰ ਆ ਤੁਸੀਂ। ਉਹਨੇ ਕਿਹਾ ਵੀ 90 ਭਾਨਾ ਸਿੱਧੂ ਦੇ ਨਾਲ ਖਲੋਤਾ, ਠੀਕ ਆ ਨਾ ਜੀ। 90,000 ਰੁਪਈਆ ਕਹਿੰਦਾ ਸਾਡੇ ਕੋਲ ਮੰਗਿਆ ਸੀ, 90,000 ਦਿੱਤਾ। 6 ਮਹੀਨੇ ਹੋ ਗਏ ਪੈਸੇ ਮੰਗਦੇ ਨੂੰ ਮੇਰੇ ਤੋਂ Instagram ਤੋਂ, ਮੈਂ ਪੈਸੇ ਨਹੀਂ ਦਿੱਤੇ, ਠੀਕ ਆ ਨਾ ਜੀ। ਜਦੋਂ ਪੈਸੇ ਨਹੀਂ ਦਿੱਤੇ ਤੇ ਇਹਨਾਂ ਨੇ ਮੇਰੇ ਆਣ ਕੇ ਥੱਪੜ ਮਾਰਤੀ।
ਪਰ ਬਾਬਾ ਜੀ, ਜੇਲ੍ਹ ਦੇ ਵਿੱਚ ਦਿਨ ਕੱਟਣਾ ਔਖਾ ਹੋ ਜਾਂਦਾ ਹੈ, ਕਤਲ ਦੇ ਤਾਂ ਸਾਲਾਂ ਬੱਧੀ ਅੰਦਰ ਰਹਿਣਾ ਪਊ ਹੁਣ ਮਹਿਰੋਂ ਨੂੰ।
ਪਹਿਲ ਮੇਰੀ ਗੱਲ ਸੁਣੋ, ਜੇ ਉਹਨੇ ਅੰਦਰ ਹੀ ਕੱਟਣਾ ਹੁੰਦਾ ਨਾ, ਜੇ ਇਹਨੂੰ ਜੇਲ੍ਹ ਦਾ ਡਰ ਹੁੰਦਾ ਫਿਰ ਉਹ ਕਤਲ ਨਾ ਕਰਦਾ। ਉਹਨੇ ਤੇ ਆਪਣਾ ਆਪ ਬਚਾਉਣ ਨੂੰ ਕਤਲ ਕੀਤਾ ਵੀ ਕੁਛ ਨਾ ਕੁਛ ਸੀ ਉਹਦਾ ਕੰਚਨ ਕੁਮਾਰੀ ਦੇ ਕੋਲ, ਤਾਂ ਬਚਾਉਣ ਲਈ ਉਹਦਾ ਕਤਲ ਕੀਤਾ, ਕਤਲ ਕਰਕੇ ਭੱਜ ਗਿਆ। ਹੁਣ ਉਹਦੇ ਜਿਹੜੇ ਘੁੰਮਣ ਬ੍ਰਦਰ ਸਾਹਿਬ ਕਹਿ ਰਹੇ ਆ ਵੀ ਸਿਲੰਡਰ ਕਰਨਾ, ਇਹ ਕਰਨਾ, ਉਹ ਕਰਨਾ, ਜਿਹੜੇ ਬੰਦੇ ਨੇ ਸਿਲੰਡਰ ਕਰਨਾ ਹੋਵੇ ਉਹ ਭੱਜਦਾ ਭਲਾ? ਤੁਸੀਂ ਦੱਸੋ ਕਿਉਂ ਭੱਜੂਗਾ? ਉਹਨੂੰ ਪਤਾ ਪੁਲਿਸ ਮੇਰੇ ਤੇ ਖਿਜੂਗੀ, ਲੋਕੀ ਮੇਰੇ ਉਲਟ ਹੋਣਗੇ, ਠੀਕ ਹੈ ਨਾ। ਉਹ ਤੇ ਗਾਂਹ ਦੀ ਗਾਂਹ ਜਾਣ ਨੂੰ ਤਿਆਰ ਆ ਤੇ ਉਹ ਕਹੀ ਜਾਂਦੇ ਉਹਨਾਂ ਨੇ ਸਿਲੰਡਰ ਕਰਨਾ।
ਗਾਂਹ ਦੀ ਕਿੱਥੇ ਜਾ ਰਿਹਾ ਪਤਾ ਕੁਛ?
ਹੋਰ ਕੰਟਰੀ ਨਿਕਲੂਗਾ ਹੀ ਜਦੋਂ। ਹੁਣ ਜ਼ਾਹਰ ਜਿਹੀ ਗੱਲ ਆ, ਜਦੋਂ ਦੌੜ ਲੱਗੀ ਚੂਹੇ ਬਿੱਲੇ ਵਾਲੀ, ਪੁਲਿਸ ਪਿੱਛੇ ਆ ਤੇ ਹੁਣ ਮੈਂ ਹੀ ਭੱਜਾਂ ਹੋਵਾਂ ਤੇ ਮੈਂ ਇੱਥੇ ਖਲੋਤਾ ਤੇ ਮੈਂ ਘੰਟੇ ਬਾਅਦ ਕਿਤੇ ਹੋਰ ਜਾਣਾ ਹੀ ਆ ਨਾ। ਗਾਂਹ ਦੀ ਗਾਂਹ ਜਾਊਗਾ ਕਿਸੇ ਪਾਸੇ ਨੂੰ, ਜਿੱਥੇ ਉਹਦੇ ਆਕਾ ਗਏ, ਉਹ ਜਿੱਥੇ ਉਹ ਸਰਜਰੀਆਂ ਕਰਾ ਕੇ ਰਹੇ, ਉਧਰ ਨੂੰ ਜਾਊਗਾ ਹੀ।
ਕਿਹੜਾ ਆਕਾ ਹੈ?
ਆਕਾ ਉਹ ਜਿਹੜਾ ਵਾਰਸ ਪੰਜਾਬ ਵਾਲਾ, ਇਹ ਆਕਾ ਹੀ ਆ ਇਹਦਾ।
ਅੱਛਾ, ਅੰਮ੍ਰਿਤਪਾਲ ਦੋਨੋਂ ਦੂਜੇ ਦੀ ਵੀ ਗੱਲ ਕਰ।
ਹਾਂ, ਸਾਰਿਆਂ ਨੂੰ ਪਤਾ ਹੀ ਆ ਉਹ। ਹਾਂ, ਦੂਜੇ ਦੀ ਉਹ ਆਕਾ ਜਿੱਥੋਂ ਉਹ ਸਰਜਰੀਆਂ ਕਰਾਉਂਦੇ ਆ, ਉਹਨੂੰ ਨਿਕਲ ਜੂ, ਕੀ ਪਤਾ ਕਿੱਧਰ ਨੂੰ ਨਿਕਲਣਾ ਉਹਨੇ।
ਅੱਛਾ, ਤੁਹਾਨੂੰ ਲੱਗਦਾ ਸਰਜਰੀ ਕਰਾਊਗਾ?
ਬਹੁਤ ਕੁਝ ਕਰੂਗਾ, ਗੈਂਗਸਟਰਾਂ ਨਾਲ ਸੰਬੰਧ ਆ ਉਹਦੇ। ਜੇ ਗੈਂਗਸਟਰਾਂ ਨਾਲ ਸੰਬੰਧ ਨਾ ਹੋਣ, ਸ਼ਹਿਨਾਜ਼ ਭੱਟੀ ਨੇ ਉਹਦੀ ਹੈਲਪ ਕਿਉਂ ਕੀਤੀ? ਉਹਨੇ ਵੀਡੀਓ ਪਾਈ, ਵੀਡੀਓ ਪਾ ਕੇ ਕਿਹਾ ਵੀ ਮਹਿਰੋਂ ਤੂੰ ਜਿੱਥੇ ਆਊਂਗਾ, ਮੈਂ ਤੈਨੂੰ ਜਿਹੜੇ ਸਮਾਨ ਦੀ ਲੋੜ ਆ ਜਾਂ ਕੁਝ ਵੀ ਲੋੜ ਆ, ਸਾਨੂੰ ਦੱਸੀਂ ਜ਼ਰੂਰ। ਕੀ ਮਤਲਬ? ਅੱਜ ਤੱਕ ਸਾਡੀ ਤਾਂ ਸਪੋਰਟ ਕਿਸੇ ਨੇ ਨਹੀਂ ਕੀਤੀ, ਠੀਕ ਹੈ ਨਾ। ਜੇ ਇਦਾਂ ਹੀ ਕਤਲ ਕਰ ਕਰਕੇ ਸਪੋਰਟਾਂ ਲੈਣੀਆਂ ਹੋਣ, ਫਿਰ ਤੇ ਕੱਲ ਸਾਡਾ ਯੂਥ ਤੇ ਫਿਰ ਇਸੇ ਕੰਮ ਤੇ ਰਹੂਗਾ।
ਪਰ ਬਾਬਾ ਜੀ, ਸਵਾਲ ਤਾਂ ਦੇਖੋ, ਇਸ ਕਤਲ ਤੋਂ ਬਾਅਦ ਕਿਸ ਤਰ੍ਹਾਂ ਮਾਫੀਆਂ ਮੰਗੀਆਂ ਜਾ ਰਹੀਆਂ ਨੇ, ਮੁੰਡੇ ਮਾਫੀਆਂ ਕਹਿੰਦੇ ਬਾਬਾ ਜੀ ਮਾਫ ਕਰ ਦਿਓ, ਗੰਦ ਨਹੀਂ ਪਾਵਾਂਗੇ।
ਦੇਖੋ ਜੀ, ਮਾਫੀਆਂ ਤਾਂ ਉਹਨਾਂ ਨੇ ਆਪੇ ਹੀ ਮੰਗਣੀਆਂ, ਫਿਰ ਡਰ ਦਾ ਮਾਹੌਲ ਹੀ ਪੈਦਾ ਕੀਤਾ ਨਾ ਮਹਿਰੋਂ ਨੇ। ਫਿਰ ਕੱਲ੍ਹ ਨੂੰ ਪੈਸਾ ਨਹੀਂ ਇਕੱਠਾ ਕਰਨਾ ਜਦੋਂ ਇਲੈਕਸ਼ਨ ਲੜਨੀ ਆ। ਉਦੋਂ ਤਾਂ 6363 ਵੋਟਾਂ ਪੈ ਗਈਆਂ ਸੀ ਸਿਮਰਨਜੀਤ ਮਾਨ ਵੱਲੋਂ ਜਦੋਂ ਇਲੈਕਸ਼ਨ ਲੜਿਆ। ਐਤਕੀ 2027 ਦੀ ਤਿਆਰੀ ਵੀ ਕਰਨੀ ਆ।
ਅੱਛਾ, ਮਹਿਰੋਂ ਇਲੈਕਸ਼ਨ ਲਈ ਕਰ ਰਿਹਾ ਸਾਰਾ ਕੁਝ?
ਹਾਂ, ਇਲੈਕਸ਼ਨ ਲਈ ਕਰ ਰਿਹਾ ਸਾਰਾ ਕੁਝ।
ਹਾਂ,
ਜਦੋਂ ਅਗਲਿਆਂ ਨੇ ਜਦੋਂ ਸਹੁੰ ਹੀ ਚੱਕ ਲਈ, ਫਿਰ ਅਗਲਿਆਂ ਨੇ ਕੇਸ ਕੂਸ ਸਾਰੇ ਨਿਬੇੜ ਦੇਣੇ ਆ, ਨਿਬੇੜ ਦਿੰਦੇ ਆ, ਤੁਹਾਨੂੰ ਪਤਾ ਹੀ ਆ।
ਅੱਛਾ, ਹਾਂ, ਇਹ ਇਲੈਕਸ਼ਨ ਦੀ ਤਿਆਰੀ ਹੈ।
ਫਿਰ ਇਲੈਕਸ਼ਨ ਦੀ ਤਿਆਰੀ, ਹੋਰ ਕੀ, ਆਪਣਾ ਕੱਦ ਵੱਡਾ ਕਰ ਰਿਹਾ ਕੋਈ ਨਾ ਕੋਈ ਜੁਗਾੜ ਲਾ ਕੇ।
ਹੂੰ
ਇੱਕ ਤੀਰ ਨਾਲ ਦੋ ਨਿਸ਼ਾਨੇ ਕਰ ਦਿੱਤੇ ਆ।
ਹੂੰ
ਹੋਰ ਇਹਦੇ ਪਿੱਛੇ ਮੋਟਿਵ ਕੀ ਆ? ਇੱਕ ਤੇ ਮੈਂ ਬਦਨਾਮੀ ਤੋਂ ਡਰਦਾ, ਠੀਕ ਆ। ਜੋ ਕੰਚਨ ਕੁਮਾਰੀ ਦੇ ਨਾਲ ਪਹਿਲਾਂ ਇਹਨਾਂ ਦੀ ਸਾਂਠਗਾਂਠ ਸੀ, ਸਾਰਿਆਂ ਨੂੰ ਪਤਾ। ਉਹਦੇ ਨਾਲ ਇਹ ਬਾਹਰ ਗਿਆ, ਮਲੇਸ਼ੀਆ ਗਿਆ, ਇੱਕ ਉਹਦਾ ਪਾਸਪੋਰਟ ਮਹਿਰੋਂ ਦੇ ਕੋਲ ਆ, ਠੀਕ ਆ ਨਾ। ਉਹ ਤੁਹਾਡੇ ਤੱਕ ਆ ਜਾਣੀ ਆ ਖਬਰ, ਠੀਕ ਆ ਨਾ, ਕਿਉਂਕਿ ਸੋਰਸਸ ਸਾਰਿਆਂ ਦੇ ਹੁੰਦੇ ਆ, ਸਾਨੂੰ ਵੀ ਦੱਸਣ ਵਾਲੇ ਸੱਜਣ ਮਿੱਤਰ ਵਿੱਚੋਂ ਵਿੱਚ ਹੀ ਹੁੰਦੇ ਆ, ਠੀਕ ਆ ਨਾ ਜੀ। ਜੇ ਸਾਡੇ ਸਾਂਢ ਗਾਂਢ ਉਹਦੇ ਨਾਲ ਇਹੀ ਸੀ ਵੀ ਪਹਿਲਾਂ ਕੰਚਨ ਕੁਮਾਰੀ ਨੂੰ ਜਿੱਦਾਂ ਕਿਸੇ ਜਨਾਨੀ ਨੂੰ ਅੱਗੇ ਲਾ ਕੇ ਵੀ ਕਿਸੇ ਨਾ ਕਿਸੇ ਨੂੰ ਬਲੈਕਮੇਲ ਕਰਦਾ ਸੀ, ਬਹੁਤ ਕੁਝ ਨਿਕਲੂਗਾ।
ਕਿਹੜੀ ਸਾਂਠ ਗਾਂਠ ਤੇ? ਅੱਛਾ, ਹੂੰ
ਉਹਨਾਂ ਨੂੰ ਤੁਸੀਂ ਇੱਕ ਗੱਲ ਦੱਸੋ, ਅੱਜ ਤੱਕ ਸਾਡੇ ਕੋਲ ਤੇ ਜਿਹੜਾ ਦੀਪਕ ਲੁਥਰਾ ਜਿਹੜਾ ਬਲੌਗਰ, ਨੰਬਰ ਸਾਡੇ ਕੋਲ ਨਹੀਂ ਅੱਜ ਤੱਕ ਆਏ, ਠੀਕ ਹੈ ਨਾ।
ਇਹਦੇ ਕੋਲ ਹੀ ਕਿਉਂ ਆਉਂਦੇ ਸੀ? ਇਹਦਾ ਮਤਲਬ ਕੋਈ ਨਾ ਕੋਈ ਬੰਦਾ ਪਿੱਛੇ ਸੀ ਜਿਹੜਾ ਦਿੰਦਾ ਸੀ, ਸਾਰਾ ਕੁਝ ਕਰਦਾ ਸੀ। ਸੁੱਖ ਰਤੀਏ ਨਾਲ ਵੀਡੀਓ ਵਾਇਰਲ ਹੋਣ ਡਈ ਆ ਇਹਦੀ, ਉਹ ਕੌਣ ਆ ਤੁਹਾਨੂੰ ਪਤਾ ਹੀ ਆ, ਉਹ ਵੀ ਬਲੌਗਰ ਹੀ ਆ। ਬਲੌਗਰ ਨੂੰ ਫਿਰ ਜੇ ਹੁਣ ਤੁਸੀਂ ਪੱਤਰਕਾਰ ਲੈਣ ਦੇ ਆ ਤਾਂ ਤੁਹਾਨੂੰ ਸਾਰੇ ਪੱਤਰਕਾਰ ਜਾਣਦੇ, ਇੱਕ ਦੂਜੇ ਦੇ ਨੰਬਰ ਮਿਲਣਗੇ। ਜੇ ਬਲੌਗਰਾਂ ਨੂੰ ਜਾਣਦਾ ਤਾਂ ਫਿਰ ਬਲੌਗਰਾਂ ਦੇ ਨੰਬਰ ਮਿਲਣਗੇ, ਜੇ ਸਾਧੂਆਂ ਨੂੰ ਜਾਣਦਾ ਫਿਰ ਸਾਧੂਆਂ ਦੇ ਮਿਲਣਗੇ, ਜੇ ਚੋਰਾਂ ਨੂੰ ਜਾਣਦਾ ਫਿਰ ਚੋਰਾਂ ਦੇ ਮਿਲਣਗੇ। ਗੱਲ ਕਲੀਅਰ ਆ ਨਾ ਜੀ? ਗੱਲ ਸਾਰੀ ਇੰਨੀ।
ਅੱਛਾ, ਸਿੱਖ ਦਾ ਕਿਰਦਾਰ ਕੀ ਕਹਿੰਦਾ ਹੈ? ਸਿੱਖ ਨਿਹੰਗ ਬਾਣੇ ਦੇ ਵਿੱਚ ਖਾਲਸਾ ਕਦੇ ਔਰਤ ਤੇ ਵਾਰ ਕਰਦਾ ਹੈ?
ਕਦੀ ਵੀ ਨਹੀਂ, ਸਵਾਲ ਹੀ ਨਹੀਂ ਪੈਦਾ ਹੁੰਦੀ। ਆਪਾਂ ਸ਼ਹੀਦਾਂ ਦੀ ਧਰਤੀ ਤੇ ਖੜੇ ਨਾ, ਮੈਨੂੰ ਇੱਕ ਇਨਸੀਡੈਂਟ ਦਿਖਾ ਦਿਓ। ਮੇਰੀ 35 ਸਾਲ ਦੀ ਉਮਰ ਹੋ ਚੱਲੀ ਆ, ਮੈਂ ਕਦੀ ਅਸਲੀ ਸਿੱਖ ਨੂੰ ਔਰਤ ਤੇ ਵਾਰ ਕਰਦਾ ਨਹੀਂ ਦੇਖਿਆ, ਨਾ ਸੁਣਿਆ, ਨਾ ਕਿਤਾਬਾਂ 'ਚ ਕਿਤੇ ਪੜ੍ਹਿਆ ਹੀ ਆ। ਭਾਈ ਜੋਗਾ ਸਿੰਘ ਦੀ ਕਥਾ ਸੁਣੀ ਹੈ ਨਾ ਸਾਰਿਆਂ ਨੇ? ਦਸਵੇਂ ਪਾਤਸ਼ਾਹ ਦਾ ਸਿੰਘ ਸੀ ਉਹ ਭਾਈ ਜੋਗਾ ਸਿੰਘ। ਆਨੰਦ ਕਾਰਜ ਹੋ ਰਿਹਾ ਸੀ ਲਾਹੌਰ ਉਹਨਾਂ ਦਾ, ਠੀਕ ਹੈ ਨਾ? ਗੁਰੂ ਸਾਹਿਬ ਨੇ ਸੁਨੇਹਾ ਭੇਜਤਾ ਵੀ ਜੋਗਾ ਸਿੰਘ ਇੱਥੇ ਹਾਜ਼ਰ ਹੋਵੇ। ਜੋਗਾ ਸਿੰਘ ਉੱਥੋਂ ਤੁਰ ਪਿਆ, ਲਾਵਾਂ ਵੀ ਨਹੀਂ ਪੂਰੀਆਂ ਕੀਤੀਆਂ ਉਹਨੇ। ਜਦੋਂ ਤੁਰ ਪਿਆ ਤੇ ਹੁਸ਼ਿਆਰਪੁਰ ਆਣ ਕੇ ਬੇਸਵਾ ਦਾ ਨਾਚ ਦੇਖਣ ਲੱਗ ਪਿਆ। ਮਹਾਰਾਜ ਆਪ ਉਹਦੀ ਰਾਖੀ ਕਰਦੇ ਰਹੇ। ਸਵੇਰ ਨੂੰ ਜਦੋਂ ਜੋਗਾ ਸਿੰਘ ਆਣ ਕੇ ਪੁੱਛਿਆ, ਕਹਿੰਦੇ ਮਹਾਰਾਜ ਤੁਹਾਡੀਆਂ ਅੱਖਾਂ ਕਿਉਂ ਸੁੱਜੀਆਂ? ਕਹਿੰਦੇ ਸਾਡਾ ਸਿੱਖ ਰਾਤੀ ਭਟਕ ਗਿਆ ਸੀ, ਮੈਂ ਉੱਤੇ ਪਹਿਰਾ ਲਾ ਕੇ ਬੈਠਾ ਸੀ। ਜੋਗਾ ਸਿੰਘ ਉਹਨਾਂ ਦੇ ਪੈਰੀਂ ਪੈ ਗਿਆ। ਮਹਾਰਾਜ ਨੇ ਨਹੀਂ ਵੇਸਵਾ ਨੂੰ ਸਜ਼ਾ ਦਿੱਤੀ। ਕਿਉਂ ਨਹੀਂ ਦਿੱਤੀ? ਮਹਾਰਾਜ ਕਹਿੰਦੇ ਆਪਣਾ ਕਾਰਜ ਕਰ ਰਹੀ ਕਰ ਰਹੀ, ਮੈਂ ਆਪਣੇ ਸਿੱਖ ਨੂੰ ਜਾਣ ਤੋਂ ਰੋਕਣਾ, ਠੀਕ ਹੈ ਨਾ?
ਤਾਂ ਪੂਰੇ ਘਟਨਾਕ੍ਰਮ ਦੇ ਪਿੱਛੇ ਹੁਣ ਤੁਸੀਂ ਦੇਖਿਆ ਪੰਜਾਬ ਦੇ ਵਿੱਚ ਸਭ ਤੋਂ ਹੌਟ ਮੁੱਦਾ ਇਹ, ਲਗਾਤਾਰ ਡਰ ਦਾ ਮਾਹੌਲ ਹੈ। ਕਿਤੇ ਨਾ ਕਿਤੇ ਲੋਕ ਇਸ ਬਾਣੇ ਤੋਂ ਤਾਂ ਨਹੀਂ ਡਰਨਗੇ?
ਜਿਹੜਾ ਮਹਿਰੋਂ ਨੇ ਕੰਮ ਕੀਤਾ ਉਹ ਬਾਣੇ ਤੋਂ ਡਰਾਉਣ ਵਾਸਤੇ ਕੀਤਾ, ਠੀਕ ਹੈ ਨਾ ਜੀ? ਇਹ ਬਾਣਾ ਵੇਖ ਕੇ ਤੇ ਲੋਕੀ ਹੈਲਪ ਲੈਂਦੇ ਰਾਵਾਂ 'ਚ। ਬਾਣਾ ਵੇਖ ਕੇ ਤੇ ਮੈਂ ਕੱਲ ਬਾਈ ਦੀ ਮਾਰਕੀਟ ਚੰਡੀਗੜ੍ਹ ਤੁਰਿਆ ਫਿਰਦਾ ਸੀ, ਬਾਣਾ ਵੇਖ ਕੇ ਪੰਜ ਸੱਤ ਆ ਗਏ, ਸਾਨੂੰ ਆਹ ਤਕਲੀਫ ਆ, ਸਾਨੂੰ ਆਹ ਤਕਲੀਫ ਆ, ਠੀਕ ਹੈ ਨਾ? ਬਾਣਾ ਜਿਹੜਾ ਮਹਾਰਾਜ ਨੇ ਦਿੱਤਾ ਸੀ ਲੋਕਾਂ ਦੀ ਸੇਵਾ ਕਰਨ ਵਾਸਤੇ, ਦਰਦ ਦੁਖੀਆਂ ਦੀ ਹਨਾ ਭਲਾਈ ਕਰਨ ਵਾਸਤੇ ਦਿੱਤਾ ਸੀ, ਨਾ ਕਿ ਕਤਲ ਕਰਨ ਵਾਸਤੇ ਦਿੱਤਾ ਸੀ, ਠੀਕ ਹੈ ਨਾ? ਇਹ ਨਹੀਂ ਵੀ ਹੁਣ ਬਾਣਾ ਬਹੁਤ ਸਾਰੇ ਚੋਰਾਂ ਨੇ ਵੀ ਪਾ ਲਿਆ, ਠੀਕ ਹੈ ਨਾ ਜੀ? ਚੋਰ ਵੀ ਪਾ ਕੇ ਘੁੰਮਦੇ ਆ। ਆ ਵੇਖਦੇ ਆ ਤੁਸੀਂ ਵੀਡੀਓ ਨਿਹੰਗ ਬਾਣੇ ਦੇ ਵਿੱਚ, ਉਹ ਬਾਣਾ ਬਦਨਾਮ ਹੀ ਕਰ ਰਿਹਾ। ਇਸੇ ਤਰੀਕੇ ਨਾਲ ਮਹਿਰੋਂ ਨੇ ਬਦਨਾਮ ਕੀਤਾ, ਬਾਣਾ ਹੀ ਬਦਨਾਮ ਕੀਤਾ, ਹੋਰ ਕੀ ਕੀਤਾ?
ਉਹ ਤਾਂ ਕਹਿੰਦੇ ਮੈਂ ਬਿਨ ਆਪਣੀ ਜ਼ਿੰਦਗੀ ਦੀ ਬਿਨਾਂ ਪਰਵਾਹ ਕਰੇ ਪੰਜਾਬ ਦੇ ਵਿੱਚ ਗੰਦ ਨਹੀਂ ਪੈਣ ਦੇਣਾ।
ਨਹੀਂ, ਪਰਵਾਹ ਕਰਨ ਤੋਂ ਫਿਰ ਭੱਜਾ ਕਿਉਂ? ਜੇ ਉਹਨੂੰ ਪਰਵਾਹ ਹੀ ਨਹੀਂ ਹੈਗੀ ਜ਼ਿੰਦਗੀ ਦੀ, ਫਿਰ ਭੱਜਾ ਕਿਉਂ? ਫਿਰ ਖੜ ਜਾਂਦਾ ਉੱਥੇ, ਖੜ ਕੇ ਕਹਿੰਦਾ ਮੈਂ ਵੀ ਉਹਨੇ ਤੇ ਆਪਣੇ ਨਾਲ ਦੇ ਰਗੜਾਤੇ ਵਿਚਾਰੇ ਉਹ। ਆਹ ਜਿਹੜਾ ਰਣਜੀਤ ਸਿੰਘ ਸੋਹਲ ਪੁਲਿਸ ਨੇ ਨਾਮਜ਼ਦ ਕੀਤਾ, ਉਹਦੀ ਥੋੜਾ ਦਿਨ ਪਹਿਲਾਂ ਬੇਲ ਹੋਈ ਆ। ਉਹ ਤੇ UAP ਲੱਗਾ ਸੀ, ਯੂਆਪਾ ਲੱਗਾ ਸੀ, ਆਮ ਖਬਰਾਂ 'ਚ ਪੜ੍ਹਦੇ ਰਹੇ ਆ। ਉਹ ਨਜਾਇਜ਼ ਵਿਚਾਰਾ ਫਿਰ ਟੰਗ ਹੋ ਗਿਆ, ਠੀਕ ਹੈ ਨਾ ਜੀ? ਉਹ ਚਾਰ ਜਣੇ ਆਪਸ ਆ ਗਏ, ਆਪ ਬਾਹਰ ਨਿਕਲ ਗਿਆ। ਹੁਣ ਉਹਨਾਂ ਦੇ ਨਾਂ ਤੇ ਪੈਸੇ ਨਹੀਂ ਇਕੱਠੇ ਕਰੂਗਾ ਕਿ ਮੈਂ ਆਪਦੇ ਬੰਦੇ ਛਡਾਉਣੇ ਆ, ਠੀਕ ਹੈ ਨਾ? ਕੁਛ ਇਦਾਂ ਦੇ ਜਿਹੜੀ ਫੁਕਰੀ ਮੰਡੀਰ ਜਿਹੜੀ ਉਹਨਾਂ ਦੇ ਪਿੱਛੇ ਲੱਗੀ, ਉਹ ਨਹੀਂ ਉਹਨਾਂ ਨੂੰ ਦੇਣਗੇ ਤੇ ਫਿਰ ਫੰਡ ਕਰਕੇ ਮੁੜ ਕੇ ਵਰਤਣਾ ਕਿੱਥੇ ਆ? Fortuner ਘੁੰਮਦੀ ਐਵੇਂ ਨਹੀਂ ਘੁੰਮਦੀ।
ਠੀਕ ਆ ਨਾ ਜੀ? ਆਪਾਂ ਕੋਈ ਕੰਮ ਕਾਰ ਕਰਦੇ ਹੀ ਆ ਬੜੀ ਮੁਸ਼ਕਲ ਨਾਲ। ਅੱਜ ਕੱਲ੍ਹ ਦੀ ਜਿੰਨੀ ਮਹਿੰਗਾਈ ਆ, ਸਮਾਂ ਰੋਟੀ ਪਾਣੀ ਚੱਲਣ ਡਿਆ, ਸਾਰਿਆਂ ਨੂੰ ਪਤਾ। ਤੇ ਉਹ 24 ਘੰਟੇ ਗੱਡੀਆਂ 'ਚ, ਏਸੀਆਂ 'ਚ ਘੁੰਮਦਾ, ਕੀ ਕਾਰਨ ਫਿਰ ਉਹਦਾ? ਕੋਈ ਡੇਰਾ ਚੱਲਦਾ, ਉਹਦੀ ਮਿੱਲ ਲੱਗੀ, ਉਹ ਕੀ ਲੱਗਾ? ਸੁਣਨ 'ਚ ਤਾਂ ਇਹ ਵੀ ਆਇਆ ਵੀ ਹਿੱਸਾ ਪੱਤੀ ਕਈਆਂ ਕਈਆਂ ਕੋਲੋਂ ਪਹਿਲਾਂ ਪੈਸੇ ਲਏ ਗਏ ਆ। ਬੁੱਤ ਵਾਲੀ ਗੱਲ ਹੋਣ ਡਈ ਸੀ, ਜਦੋਂ ਬੁੱਤ ਤੋੜੇ, ਕਹਿੰਦੇ 17 18 ਲੱਖ ਰੁਪਈਆ ਉੱਥੋਂ ਵੀ ਇਕੱਠਾ ਕੀਤਾ। ਹਾਂ, ਪੁੱਛ ਲਿਓ ਕਦੇ ਉਹ ਅੰਮ੍ਰਿਤਸਰ ਦੇ ਲੋਕਾਂ ਨੂੰ ਜਾ ਕੇ, ਉਹ ਮੁੰਡੇ ਜਿਹੜੇ ਨਾਲ ਦੇ ਆ, ਗੀਤਕਾਰ ਹੈਪੀ ਤਾਰਾ ਆ, ਠੀਕ ਆ ਨਾ ਜੀ? ਤੁਹਾਨੂੰ ਨੰਬਰ ਦੇ ਦਿਆਂਗੇ, ਉਹਦੇ ਕੋਲੋਂ ਹਿਸਟਰੀ ਲੈ ਲਿਓ ਸਾਰੀ ਜਾ ਕੇ ਮਹਿਰੋਂ ਦੀ।
ਬੜੇ ਸਵਾਲ ਖੜ੍ਹੇ ਕਰਤੇ ਤੁਸੀਂ ਕਿਰਦਾਰ ਤੇ।
ਮੈਂ ਕਿਹਾ ਜੀ ਸੱਚ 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 ਬੋਲਾਂਗੇ, ਵੱਢੇ ਜਾਵਾਂਗੇ, ਕੱਟੇ ਜਾਵਾਂਗੇ। ਬਹੁਤ ਜਣਿਆਂ ਨੇ ਡਰਾਉਣ ਦੀ ਕੋਸ਼ਿਸ਼ ਕੀਤੀ, ਅੰਮ੍ਰਿਤਪਾਲ ਦੇ ਚੇਲਿਆਂ ਨੇ, ਜਿਹੜਾ ਵਾਰਸ ਪੰਜਾਬ ਉਹਨਾਂ ਨੇ ਡਰਾਉਣ ਦੀ ਕੋਸ਼ਿਸ਼ ਕੀਤੀ ਜੀ, ਹੁਣ ਐਮਪੀ ਬਣ ਗਿਆ, ਹੁਣ ਤੁਸੀਂ ਡਰੋਗੇ। ਮੈਂ ਕਿਹਾ ਤੁਸੀਂ ਮੁੱਖ ਮੰਤਰੀ ਬਣਾ ਦਿਓ ਤਾਂ ਵੀ ਨਹੀਂ ਡਰਦੇ। ਠੀਕ ਆ ਨਾ ਜੀ? ਦੇਖੋ, ਗੱਲ ਇਹ ਆ ਵੀ ਜੇ ਹਰੀ ਨਾਂ ਦਾ ਕੰਡਕਟ, ਹਰੀ ਨਾਂ ਦਾ ਕਤਲ ਹੋਇਆ, ਉਹਦਾ ਤਾਰ ਕਿੱਥੇ ਜੁੜੀ? ਮਤਲਬ ਡਰ ਸੀ ਨਾ ਉਹਨੂੰ ਕੋਈ ਵੀ ਮੇਰਾ ਉਹ ਕਰ ਸਕਦੇ ਹੋ। ਫਿਰ ਚੈਟ ਟੈਂਡਰ ਵਾਲੀ ਆ ਗਈ ਨਾ ਬਾਹਰ, ਹੋ ਗਿਆ ਨਾ ਸਾਰਾ ਕੁਝ। ਇਹਨੂੰ ਵੀ ਡਰ ਸੀ ਫਿਰ ਵੀ ਮੈਂ ਕੱਲ੍ਹ ਨੂੰ ਇਲੈਕਸ਼ਨ ਲੜਨੀ ਆ, ਮੈਂ ਜੇ ਕਰਨਾ, ਮੈਂ ਉਹ ਕਰਨਾ, ਠੀਕ ਹੈ ਨਾ ਜੀ? ਤੇ ਮੇਰਾ ਕੋਈ ਮੂਹਰੋਂ ਕੋਈ ਚੀਜ਼ ਨਾ ਆ ਜਾਵੇ, ਇਹ ਤੋਂ ਪਹਿਲਾਂ ਪਹਿਲਾਂ ਮੈਂ ਸਫਾਇਆ ਕਰਕੇ ਬਸ ਕੌਮ ਦਾ ਨਾਂ ਲੈ ਕੇ ਤੇ ਨਿਕਲ ਜਾਵਾਂ। ਦੂਜੀ ਗੱਲ, ਘੁੰਮਣ ਸਾਹਿਬ ਨੂੰ ਮੇਰੀ ਸਲਾਹ ਆ, ਵਕੀਲ ਸਾਹਿਬ ਨੂੰ, ਵਕੀਲ ਸਾਹਿਬ ਵੀ ਤੁਸੀਂ ਜੱਜ ਸਾਹਿਬ ਦੇ ਸਾਹਮਣੇ ਜਾਣਾ ਹੀ ਆ, ਉੱਥੇ ਕੀ ਕਹੋਗੇ ਵੀ ਮਹਿਰੋਂ ਨੇ ਕਤਲ ਕਿਉਂ ਕੀਤਾ? ਇਹਦੀਆਂ ਭਾਵਨਾ ਹਆਤ ਹੋਈਆਂ, ਕੱਲੀਆਂ ਇਹਦੀਆਂ ਹੀ ਕਿਉਂ ਹੋਈਆਂ? ਮੈਨੂੰ ਦੱਸੋ, ਬਾਕੀਆਂ ਦੀਆਂ ਕਿਉਂ ਨਹੀਂ ਹੋਈਆਂ? ਕੀ ਬਾਕੀਆਂ ਦੇ ਲੋਕਾਂ ਦੇ ਰਗਾਂ ਦੇ ਵਿੱਚ ਖੂਨ ਨਹੀਂ? ਏਡੇ ਏਡੇ ਸੂਰਮੇ ਹੋਏ ਆ ਜਿਨ੍ਹਾਂ ਨੇ ਸੋਧੇ ਲਾਏ ਆ। ਹੁਣ ਗੱਲ ਆਪਾਂ ਕਰ ਲਈਏ ਸੰਦੀਪ ਸਨੀ ਦੀ, ਉਹਨੇ ਜੇ ਛੁਰੀ ਮਾਰਿਆ ਖੜਿਆ ਸਾਰਿਆਂ ਦੇ ਸਜ਼ਾ ਹੋਣੀ, ਫਾਂਸੀ ਹੋਣੀ, ਕੀ ਹੋਣਾ ਬਾਅਦ ਦੀ ਗੱਲ ਆ। ਅਗਲੇ ਨੇ ਸ਼ਰੇਆਮ ਮਾਰਿਆ, ਭੱਜਾ ਤਾਂ ਨਹੀਂ ਉੱਥੋਂ? ਜੇ ਭੱਜਾ ਤੇ ਦੱਸੋ ਫਿਰ। ਫਿਰ ਸੂਰਮਾ ਉਹ ਹੋਇਆ ਕਿ ਇਹ ਹੋਇਆ, ਇਹ ਲੋਕੀ ਡਿਸਾਈਡ ਕਰਨ।
ਠੀਕ ਹੈ, ਬਹੁਤ ਮਿਹਰਬਾਨੀ। ਕਹਿੰਦੇ ਸੂਰਮਾ ਕੌਣ ਹੈ, ਇਹ ਲੋਕਾਂ ਦੀ ਕਚਹਿਰੀ ਦੇ ਵਿੱਚ ਹੈ, ਲੋਕ ਡਿਸਾਈਡ ਕਰਨ। ਅੰਮ੍ਰਿਤਪਾਲ ਮਹਿਰੋਂ ਆਪਣਾ ਕਿਰਦਾਰ ਵੱਡਾ ਕਰ ਰਹੇ ਨੇ। ਸਾਰੀ ਗੇਮ ਕਹਿੰਦੇ ਇਲੈਕਸ਼ਨ ਲੜਨ ਦੀ ਆ, ਇਲੈਕਸ਼ਨ ਲੜ ਕੇ ਫੰਡ ਇਕੱਠਾ ਕਰ ਰਹੇ ਨੇ ਹੁਣ ਇਲੈਕਸ਼ਨ ਲੜਨ ਦੇ ਲਈ। ਤਾਰਾਂ ਕਹਿੰਦੇ ਬਹੁਤ ਦੂਰ ਤੱਕ ਹੈ। Fortuner ਗੱਡੀ, Fortuner ਗੱਡੀ ਦਾ ਕੀ ਮਾਮਲਾ? ਕਹਿੰਦੇ ਐਵੇਂ ਥੋੜ੍ਹਾ ਘੁੰਮਦੀ ਹੈ, ਕੋਈ ਮਿਲ ਚੱਲਦੀ ਹੈ, ਫੈਕਟਰੀ ਚੱਲਦੀ ਹੈ। ਤਾਂ ਕਿਰਦਾਰ ਤੇ ਬਾਣੇ ਤੇ ਬਹੁਤ ਸਾਰੇ ਸਵਾਲ ਖੜ੍ਹੇ ਕੀਤੇ ਨੇ। ਕਹਿੰਦੇ ਇਹ ਬਹੁਤ ਵੱਡਾ ਨੈਕਸਸ ਹੈ ਜਿਸ ਨੂੰ ਭਾਈ ਅੰਮ੍ਰਿਤਪਾਲ ਮਹਿਰੋਂ ਚਲਾ ਰਹੇ ਨੇ। ਕੈਮਰਾ ਪਰਸਨ ਦਲੇਰ ਨਾਲ ਗਗਨ ਸ਼ੁਕਲਾ, Daily Post Punjabi.